ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਫੇਸਬੁੱਕ ਤੇ YouTube family, ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ। ਤੇ ਆ ਦੇਖ ਲਓ, ਸਾਡੇ ਰੋਟੀਆਂ ਦਾ ਟਾਈਮ, ਅਗਲਾ ਕਹਿ ਦਿੰਦਾ ਖਨੀ ਵਿਹਲੀਆਂ ਰਹਿੰਦੀਆਂ ਸਾਰਾ ਦਿਨ, ਹਨਾ। ਪਹਿਲਾਂ ਤਾਂ ਮੈਂ ਸੁਬਾਹ ਉੱਠੀ, ਉੱਠ ਕੇ ਮੈਂ ਚਾਹ ਬਣਾਈ, ਚਾਹ ਬਣਾ ਕੇ ਪੀਤੀ ਤੇ ਪੀ ਕੇ ਮੈਂ ਉੱਠ ਗਈ ਗੁਰਦੁਆਰੇ। ਗੁਰਦੁਆਰੇ ਆ ਕੇ ਚਾਹ ਵਾਲੇ ਭਾਂਡੇ ਮਾਂਜੇ, ਟੂਟੀ ਆ ਗਈ, ਲੈਟਰਿਨ ਬਾਥਰੂਮ ਧੋਤਾ, ਨਿੱਕੇ ਨੂੰ ਤਿਆਰ ਕੀਤਾ, ਕੱਪੜੇ ਮਸ਼ੀਨ 'ਚ ਸਿੱਟੇ, ਕੱਪੜੇ ਧੋ ਕੇ ਉਹ ਤੋਂ ਬਾਅਦ 'ਚ ਫਿਰ ਮੈਂ ਉੱਠ ਗਈ ਪਿੰਡ 'ਚ। ਪਿੰਡ 'ਚ ਇੱਕ ਘਰ ਦੇ ਕੰਮ ਨਿਬੇੜ ਕੇ ਰੋਟੀ ਪਾਣੀ ਦਾ, ਦੁੱਧ ਬਾਅਦ ਸਾਂਭਿਆ, ਭਾਂਡਾ ਠਿੱਕਰ ਮਾਂਜਿਆ, ਭਾਂਡਾ ਠਿੱਕਰ ਮਾਂਜ ਕੇ ਝਾੜੂ ਝੂੜੂ ਲਾਇਆ, ਪੋਚਾ ਲਾਉਣੀ ਹੁੰਦੀ ਤਿੰਨਾਂ ਚਾਰਾਂ ਦਿਨਾਂ ਤੋਂ। ਤੇ ਉਹ ਤੋਂ ਬਾਅਦ 'ਚ ਫਿਰ ਮੈਂ ਆ ਗਈ ਦੂਜੇ ਘਰ ਦੇ। ਦੂਜੇ ਘਰ ਵਾਲਿਆਂ ਦੇ ਆ ਕੇ ਫਿਰ ਮੈਂ ਨਾ ਤਾਂ ਚਾਹ ਬਣਾ ਕੇ ਖੇਤ ਭੇਜੀ, ਨਾਲੇ ਰੋਟੀਆਂ ਲਾਹੀਆਂ ਤੇ ਨਾਲੇ ਮੈਂ ਝਾੜੂ ਪੋਚਾ ਕੀਤਾ, ਨਾਲੇ ਮੈਂ ਵਿਹੜੇ 'ਚ ਉਹਨਾਂ ਦੇ ਝਾੜੂ ਝੂੜੂ ਲਾ ਕੇ ਸਾਰੇ ਪੱਤੇ ਪੁੱਤੇ ਸੀਗੇ ਜਿਹੜੇ ਹਨਾ, ਤੇ ਸਾਰੇ ਉਹ ਹੂੰਝ ਕੇ ਤੇ ਉੱਥੇ ਭੱਠੀ ਕੋਲੇ ਰੱਖੇ ਆਂਦੇ, ਕਹਿੰਦੇ ਕਿ ਵੀ ਭੱਠੀ 'ਚ ਮਚਾ ਲਾਂਗੇ ਅਸੀਂ। ਤੇ ਆ ਕੇ ਫੇਰ ਗੈਸ ਗੂਸ ਸਾਫ਼ ਕਰਨ ਵਾਲਾ ਸੀ, ਇਹ ਕੀਤਾ ਤੇ ਲੱਸੀ ਬਣਾਈ ਤੇ ਹੁਣ ਦੁਪਹਿਰ ਦੀ ਰੋਟੀ ਲਾਈ ਜਾਂਦੀ ਆ ਤੇ ਰੋਟੀ ਖਾ ਕੇ ਹਟਾਂਗੇ। ਜਦ ਨੂੰ ਚਾਹ ਨੂੰ ਜੀ ਕਰੀ ਜਾਂਦਾ, ਥੱਕੀ ਪਈ ਆ ਸਵੇਰ ਦੀ। ਮੈਂ ਚਾਹ ਸਵੇਰ ਸੁਬਾਹ ਦੀ ਪੀਤੀ ਹੈ, ਬਾਅਦ 'ਚ ਇੱਕ ਵਾਰੀ ਪੀਤੀ ਸੀ, ਕੋਈ ਆ ਗਿਆ ਸੀ ਘਰੇ, ਬਣਾਈ ਸੀਗੀ ਤੇ ਉਹ ਤੋਂ ਬਾਅਦ 'ਚ ਫਿਰ ਪੀਤੀ ਨਹੀਂ। ਵੈਸੇ ਤਾਂ ਮੈਂ ਅੱਗੇ ਉਹ ਵੀ ਨਹੀਂ ਪੀਂਦੀ ਹੁੰਦੀ, ਅੱਜ ਪੀਣੀ ਪਈ ਕਿਉਂਕਿ ਕੋਈ ਘਰੇ ਆਇਆ ਸੀ, ਬਣਾਉਣੀ ਪਈ, ਕੋਈ ਬੁੜੀ ਆਈ ਸੀ ਦੂਜੇ ਦੂਜੇ ਘਰਾਂ 'ਚੋਂ ਸਾਡੇ। ਤੇ ਪਤਾ ਨਹੀਂ ਕਿਵੇਂ ਲੋਕੀ ਕਹਿ ਦਿੰਦੀਆਂ ਅਸੀਂ ਕੰਮ ਨਿਬੇੜ ਕੇ ਵਿਹਲੀਆਂ ਹੁੰਦੀਆਂ ਸਾਰਾ ਦਿਨ, ਸਾਨੂੰ ਬਾਅਦ 'ਚ ਬੋਰ ਹੋ ਜਾਂਦੀਆਂ ਅਸੀਂ, ਉਹ ਆ ਵਾਹ। ਮੈਨੂੰ ਨਹੀਂ ਲੱਗਦਾ ਵੀ ਮੇਰੇ ਵਰਗੀ ਕਿਤੇ ਐਵੇਂ ਵਿਹਲੀ ਰਹੂਗੀ ਕੰਮ ਕਰਕੇ। ਮੈਨੂੰ ਮੈਨੂੰ ਵਿਹਲਪੁਣੇ ਦਾ ਪਤਾ ਹੀ ਨਹੀਂ ਵੀ ਕਿੱਥੇ ਹੁੰਦਾ। ਮੈਂ ਸਾਰਾ ਦਿਨ ਐਵੇਂ ਫਿਰਦੀ ਰਹਿੰਦੀ, ਸਾਰਾ ਦਿਨ ਕੰਮਾਂ ਧੰਦਿਆਂ ਦੇ ਵਿੱਚ ਹਨਾ, ਉਹ ਕਰ ਆਹ ਕਰ। ਤੇ ਅੱਜ ਹਜੇ ਮੈਂ ਉਹ ਕੱਦੂਆਂ ਕੁੱਦੂਆਂ ਦੀਆਂ ਬੱਲਾਂ ਬੀਜੀਆਂ, ਭਿੰਡੀਆਂ, ਉਹਨਾਂ ਨੂੰ ਹੁਣ ਮੈਂ ਨਿਗਾਹ ਮਾਰ ਲਈ ਤੇ ਅੱਜ ਮੈਥੋਂ ਉਹਨਾਂ ਨੂੰ ਨਹੀਂ ਪਾਣੀ ਪਾਇਆ ਗਿਆ। ਤੇ ਹਜੇ ਮੇਰਾ ਇੰਨਾ ਕੁ ਕੂੜਾ ਪਿਆ ਚੱਕਣ ਵਾਲਾ ਵੀ, ਉਹ ਚੱਕਣਾ ਵਾ। ਤੇ ਹੁਣ ਰੋਟੀ ਖਾ ਕੇ ਹਟਾਂਗੇ, ਦੋ ਵੱਜ ਜਾਣੇ, ਉਦੋਂ ਨੂੰ ਚਾਹ ਨੂੰ ਜੀ ਕਰੇ, ਚਾਹ ਬਣਾਉਣੀ ਆ। ਤੇ ਉਦੋਂ ਨਿੱਕਾ ਆ ਜਾਊਗਾ, ਫਿਰ ਉਹ ਕਹੂਗਾ ਮੈਨੂੰ ਵੀ ਕੁਛ ਖਾਣ ਪੀਣ ਨੂੰ ਦਿਓ, ਤੇ ਉਹਨੂੰ ਪੁੱਛਣਾ ਪੈਣਾ ਵੀ ਉਹ ਕੀ ਖਾਊਗਾ, ਪਤਾ ਨਹੀਂ ਉਹਨੇ ਕੀ ਮੰਗਣਾ ਆ ਕੇ। ਤੇ ਹੁਣ ਲੱਸੀ ਬਣਾ ਕੇ ਹਟੀ ਤੇ ਹੁਣ ਅਸੀਂ ਖਾਣ ਲੱਗੇ ਹਾਂ ਰੋਟੀ, ਮੈਂ ਤੇ ਪ੍ਰਭਜੋਤ ਦੀਆਂ ਘਰੇ, ਤੇ ਨਿੱਕਾ ਹੈ ਨੀਗਾ। ਤੇ ਕੀ ਉਹਦਾ ਨਾਂ, ਫੇਰ ਕੱਪੜੇ ਕੱਢ ਕੇ ਮਸ਼ੀਨ 'ਚੋਂ ਰੱਖ ਗਈ ਸੀਗੀ ਨਿੱਕੇ ਨੂੰ, ਵੱਡੇ ਨੂੰ ਮੈਂ ਕਿਹਾ ਸੀ ਤੂੰ ਸੁੱਕਣੇ ਸਿੱਟਦੀ, ਇਹਨੇ ਸਿੱਟੇ ਨਹੀਂ, ਤੇ ਉਹ ਆ ਕੇ ਮੈਂ ਸਿੱਟੇ ਸਾਰੇ ਮਸ਼ੀਨ 'ਚੋਂ, ਆਹ ਮਸ਼ੀਨ 'ਚੋਂ ਕੱਢੇ ਪਏ ਸੀ, ਉਹ ਵੀ ਉੱਥੇ ਮੰਜੇ 'ਤੇ ਹੀ ਖਿਲਾਰ ਤੇ। ਮੈਂ ਕਿਹਾ ਚੱਲ ਸੁੱਕ ਜਾਣਗੇ, ਹੁਣ ਕਿਹੜਾ ਵੀ ਉਹ ਆ ਜ਼ਰੂਰੀ ਆ ਤਾਰ 'ਤੇ ਪਾਉਣੇ, ਮੈਂ ਕਿਹਾ ਬਿੰਦ 'ਚ ਸੁੱਕ ਜਾਣੇ, ਵੀ ਮਸ਼ੀਨ ਦੇ ਸੁਕਾਏ ਕੱਪੜੇ ਆ ਤੇ ਹੁਣ ਸੁੱਕ ਜਾਣਗੇ। ਤੇ ਹੁਣ ਚੱਕ ਕੇ ਇਹਨਾਂ ਨੂੰ ਅੰਦਰ ਸਾਂਭ ਦੂੰਗੀ, ਕਿਉਂਕਿ ਬਾਹਲੀ ਧੁੱਪ ਲਵਾਉਣੀ ਵੀ ਕੱਪੜਿਆਂ ਨੂੰ ਚੰਗੀ ਨਹੀਂ, ਕੱਪੜਿਆਂ ਦਾ ਨਾ ਤਾਂ ਰੰਗ ਉੱਡ ਜਾਂਦਾ ਤੇ ਨਾਲੇ ਕੱਪੜਿਆਂ ਦੇ ਉਹ ਦੂਜਾ ਨਹੀਂ ਗੋੜ ਪੈ ਜਾਂਦੀ ਕੱਪੜਿਆਂ 'ਚ। ਤੇ ਹੁਣ ਅਸੀਂ ਖਾਣ ਲੱਗੇ ਹਾਂ ਰੋਟੀ। ਓਕੇ ਬਾਏ ਸਾਰਿਆਂ ਨੂੰ, ਠੀਕ ਹੈ। ਦੇਖੋ ਦੋਸਤੋ, ਖਾਈ ਜਾਂਦਾ ਵਾ ਰੋਟੀਆਂ, ਤੇ ਮੈਂ ਰੋਟੀਆਂ ਜਿਹਨੇ ਲਾਈਆਂ ਇੰਨੀ ਮਿਹਨਤ ਕਰਕੇ ਧੁੱਪੇ ਮੱਚ ਕੇ ਹੈਂ, ਤੇ ਇੰਨੇ ਕੰਮ ਕਰਕੇ ਆਈ ਆਂ ਪਿੰਡ 'ਚ, ਤੇ ਆ ਦੇਖੋ ਬੈਠਾ ਮੌਜ ਨਾਲ ਖਾਈ ਜਾਂਦਾ। ਇਹਨੇ ਮੈਨੂੰ ਇੱਕ ਵਾਰੀ ਨਹੀਂ ਕਿਹਾ ਵੀ ਮੰਮੀ ਤੂੰ ਵੀ ਰੋਟੀ ਖਾਣੀ ਆ ਕਿ ਨਹੀਂ ਖਾਣੀ। ਆ ਵੇਖੋ ਇੱਧਰ, ਤੇ ਅੱਗੋਂ ਮੈਨੂੰ ਆਂਦਾ ਨਾ ਆ, ਮੈਂ ਕਿਹਾ ਲੱਸੀ 'ਚ ਨੂਣ ਪਾ ਲਾ, ਤੇ ਨੂਣ ਲੱਸੀ 'ਚ ਪਾਤਾ, ਤੇ ਉਹਨੂੰ ਪਤਾ ਇਹਨੇ ਖੋਰਿਆ ਕਾਹਦੇ ਨਾਲ? ਗ੍ਰੈਂਡਰ ਨਾਲ, ਜਿਹੜਾ ਗ੍ਰੈਂਡਰ ਉਹ ਹੁੰਦਾ ਲੱਸੀ ਬਣਾਉਣ ਵਾਲਾ। ਇੰਨੀ ਹਿੰਮਤ ਆ ਸਾਡੇ 'ਚ, ਅਸੀਂ ਚਮਚਾ ਮਾਰ ਕੇ ਨੂਣ ਨਹੀਂ ਖੋਰ ਸਕੇ।
ਤੇ ਆ ਦੇਖ ਲਓ, ਰੋਟੀ ਖਾਈ ਜਾਂਦਾ। ਮੈਨੂੰ ਹਜੇ ਤੀਕਰ ਮੈਂ ਨਾ ਕਹੀ ਜਾਂਦੀ ਆ, ਸਬਜ਼ੀ ਗਰਮ ਕਰ ਲਾ, ਮੈਨੂੰ ਭੁੱਖ ਲੱਗੀ ਆ, ਭੁੱਖ ਲੱਗੀ ਆ, ਰੋਟੀ ਖਾ ਲਗੇ। ਤੇ ਮੇਰਾ ਨਾਂ ਨਹੀਂ ਲਿਆ ਹਜੇ ਤੀਕਰ, ਹੀ ਨਹੀਂ ਕਿਹਾ ਵੀ ਮੰਮੀ ਤੂੰ ਵੀ ਰੋਟੀ ਖਾ ਲੈ। ਦੇਖ ਲਓ, ਅੱਜ ਦੇ ਧੀਆਂ ਪੁੱਤ ਇਹੋ ਜਿਹੇ ਹੁੰਦੇ ਆ। ਆ ਦੇਖ ਲਓ, ਦੇਖ ਲਓ ਕਰਤੂਤਾਂ ਇੱਧਰ। ਤੇ ਹੁਣ ਮੈਂ ਆਪ ਹੀ ਬਹਿ ਕੇ ਖਾ ਲੈਨੀ ਆ ਦੋ ਢੀਠ ਜੀ ਹੋ ਕੇ। ਇਹਨੇ ਤਾਂ ਨਹੀਂ ਕਿਹਾ ਵੀ ਲੈ ਮੰਮੀ ਖਾ ਲਾ। ਹੁਣ ਲੱਸੀ 'ਚ ਪਾਣੀ ਹੋਰ ਪਾਉਣਾ? ਹਾਂ, ਸੰਘਣੀ ਬਾਹਲੀ ਆ, ਠੰਡੀ ਵੀ ਬਾਹਲੀ ਆ। ਮੈਂ ਤਾਂ ਇੰਨੀ ਠੰਡੀ ਪੀਣੀ ਨਹੀਂ। ਹੁਣ ਮੈਂ ਇੱਥੇ ਬੈੱਡ ਤੇ ਬੈਠ, ਆਏ ਮਰ ਗਈ, ਬੈਠਾ ਨਹੀਂ ਜਾਂਦਾ। ਰੋਟੀ ਕਿਵੇਂ ਖਾਵਾਂ ਮੈਂ ਬਹਿ ਕੇ? ਮੇਰੇ ਗੋਡਿਆਂ ਨੇ ਬਹੁਤ ਲਹੂ ਪੀਤਾ ਵਾ, ਉੱਧਰੋਂ ਮੇਰੀ ਢੂਹੀ ਬਹੁਤ ਜ਼ਿਆਦਾ ਦਰਦ ਕਰਦੀ ਆ। ਹੁਣ ਮੈਂ ਕਿਵੇਂ ਬਵਾਂ, ਹਾਸੇ ਨਾ ਧਾਸਾ। ਹੁਣ ਇੱਥੇ ਦੱਸ ਲੱਸੀ ਡੋਲਤੀ ਆ। ਕਮਲ ਬਹੁਤ ਪਾਉਂਦੇ ਆ ਤੁਸੀਂ। ਉਧਰੋਂ ਪਾਣੀ 'ਚ ਮੱਛਰ ਵੜ ਜਾਂਦਾ ਚੱਕ ਕੇ, ਵਾਟਰ ਕੂਲਰ ਦੇ ਪਤਾ ਨਹੀਂ ਕਿੱਧਰ ਦੀ ਲੰਘ ਜਾਂਦਾ ਵਿੱਚ ਪਾਣੀ ਦੇ। ਆਨੇ ਮੈਂ ਤੁਹਾਨੂੰ ਆਨੀ ਨੇ ਭੁੰਜੇ ਬਹਿ ਕੇ ਖਾ ਲਓ ਵੇ ਰੋਟੀ ਭਰਾਵਾ, ਭੁੰਜੇ ਬਹਿ ਕੇ ਖਾ ਲਓ। ਚਟਣੀ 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 ਜਿਹਨੇ ਖਾਣੀ ਆ ਤੇ ਵੇਖੋ ਇੱਧਰ ਚਟਣੀ। ਚਟਣੀ ਨਾਲ ਲੱਗਿਆ ਖਾਣ ਰੋਟੀਆਂ। ਗਰਮੀ 'ਚ ਤਾਂ ਚਟਣੀ ਚਟਣੀ ਲੋਟ ਆਉਂਦੀ ਆ, ਹੋਰ ਕੀ, ਸਬਜ਼ੀਆਂ ਦਾਲਾਂ ਨਹੀਂ ਚੰਗੀਆਂ ਲੱਗਦੀਆਂ। ਭਜਾ ਭਜਾ ਹਵਾ ਦਿੰਦਾ, ਕਿਤੇ ਮੰਮਾ ਚਾਹ ਪਾ ਲਾ, ਕਿਤੇ ਮੰਮਾ ਰੋਟੀ ਬਣਾ ਲਾ। ਸਾਹਿਬ ਜੀ ਸਾਡੇ ਨੇ ਰੋਟੀ ਵੀ ਸੱਜਰੀ ਖਾਣੀ ਹੁੰਦੀ ਆ ਤੇ ਚਾਹ ਵੀ ਸੱਜਰੀ ਪੀਣੀ ਹੁੰਦੀ ਆ। ਮਾਲਕ ਦੀ ਕਿਰਪਾ ਨਾਲ ਬੇਹੀ ਚਾਹ ਤਾਂ ਅਸੀਂ ਅੱਜ ਤੱਕ ਪੀਤੀ ਨਹੀਂ। ਅਸੀਂ ਜਿੰਨੀ ਉਨੀ ਪੀਣੀ ਹੁੰਦੀ, ਉਨੀ ਬਣਾਉਣੀ ਹੁੰਦੀ ਆ, ਵੀ ਅਸੀਂ ਗਰਮ ਕਰਕੇ ਚਾਹ ਨਹੀਂ ਕਦੇ ਪੀਤੀ ਦੁਬਾਰੇ। ਤੇ ਕੀ ਉਹਦਾ ਨਾਂ ਲੈਂਦੇ ਪਰੇ ਮਸਾਲ ਲੱਤਾਂ ਤੇ ਥੱਕ ਜਾਈਦਾ ਸਾਰਾ ਦਿਨ। ਹੁਣ ਬਲੌਗ ਕਰਦੀ ਹਾਂ ਮੈਂ ਖਤਮ। ਹੁਣ ਮੈਂ ਚਾਹ ਬਣਾ ਲਈ ਹੈ ਤੇ ਅਸੀਂ ਚਾਹ ਪੀਣ ਲੱਗੇ ਆ। ਤੇ ਜਗਮੀਤ ਆ ਗਿਆ ਸੀ ਸਕੂਲੋਂ, ਤੇ ਜਗਮੀਤ ਦਾ ਮੈਂ ਸੂਟ ਲਿਆ ਨਹੀਂ ਗਿਆ। ਮੈਂ ਪੈ ਗਈ ਸੀ ਮਾੜਾ ਜਿਹਾ ਤੇ ਮੈਨੂੰ ਨੀਂਦ ਜੀ ਆ ਗਈ, ਤੇ ਜਗਮੀਤ ਦਾ ਸੂਟ ਤਾਂ ਨਹੀਂ ਲਿਆ। ਰੋਟੀ ਖਾਂਦੇ ਤਾਂ ਵੈਸੇ ਵੀ ਇਹ ਤੋਂ ਕਾਲੇ ਕਲੀਟੇ ਜਿਹੇ ਤੋਂ ਕੀ ਲੈਣਾ ਆਪਾਂ ਬਲੌਗ 'ਚ ਲਿਆ ਕੇ। ਤੇ ਚਲੋ ਕੋਈ ਨਹੀਂ, ਵਿੱਚ ਦੁਬਾਰੇ ਬਲੌਗ ਲੈ ਲਾਂਗੇ ਤੇ ਜਗਮੀਤ ਦਾ। ਤੇ ਤੁਸੀਂ ਸਪੋਰਟ ਕਰਦੇ ਰਹੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਮੇਰੀ ਵੀਡੀਓ ਬਣਾਉਣ ਵਾਲਾ ਕੋਈ ਨਹੀਂ ਹੁੰਦਾਗਾ, ਜਗਮੀਤ ਹੀ ਹੈ। ਤੇ ਜਗਮੀਤ ਆਇਆ ਵਾ ਹੁਣ, ਤੇ ਹੁਣ ਜਗਮੀਤ ਨੇ ਵੀਡੀਓ ਬਣਾਈ ਆ। ਤੇ ਪਹਿਲਾਂ ਮੈਂ ਆਪ ਟੱਕਰਾ ਟੁੱਕਰਾ ਮਾਰ ਕੇ ਥੋੜਾ ਜਿਹਾ ਬਲੌਗ ਬਣਾਇਆ ਸੀਗਾ, ਠੀਕ ਆ। ਤੇ ਹੁਣ ਫੇਰ ਸ਼ਾਮ ਦੇ ਕੰਮ ਦਾ ਟਾਈਮ ਹੋ ਗਿਆ, ਹੁਣ ਫੇਰ ਮੈਂ ਕੰਮ ਤੇ ਚਲੀ ਜਾਣਾ ਵਾ, ਠੀਕ ਆ। ਤੇ ਜਗਮੀਤ।